ਹਾਲੇਲੂਇਆ। ਖੁਦਾ ਦਾ ਧੰਨਵਾਦ, ਖੁਦਾ ਦਾ ਸ਼ੁਕਰ ਆ। ਖੁਦਾ ਦੀ ਮਹਿਮਾ ਹੋਵੇ, ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਖੁਦਾ ਦੇ ਨਾਮ ਦੀ ਵਡਿਆਈ ਹੋਵੇ। ਖੁਦਾ ਦਾ ਧੰਨਵਾਦ। ਅੱਜ ਆਪਾਂ ਖੁਦਾ ਦੇ ਵਚਨ ਦੇ ਵਿੱਚੋਂ ਸਿੱਖਾਂਗੇ, ਜੋ ਅੱਜ ਦਾ ਵਿਸ਼ਾ ਆ, ਆਪਣੇ ਰਾਹਾਂ ਨੂੰ ਸਫਲ ਬਣਾਉਣਾ। ਆਪਣੇ ਰਾਹਾਂ ਨੂੰ ਕੀ ਆ? ਸਫਲ ਬਣਾਉਣਾ। ਆਪਣੀ ਜ਼ਿੰਦਗੀ ਨੂੰ ਕੀ ਆ? ਸਫਲ ਬਣਾਉਣਾ, ਤਾਂ ਕਿ ਅਸੀਂ ਹਰ ਇੱਕ ਕੰਮ ਦੇ ਵਿੱਚ ਕੀ ਆ? ਸਫਲ ਹੋਈਏ। ਆਓ ਅੱਜ ਆਪਾਂ ਵਚਨ ਦੇ ਵਿੱਚ ਦੇਖਾਂਗੇ ਆਪਾਂ ਯਹੋਸ਼ੂਆ ਦੀ ਕਿਤਾਬ, ਜੋ ਕਿ ਦੋ ਸੌ ਸਤਾਹਠ ਨੰਬਰ ਪੇਜ ਆ, ਉਹਦਾ ਫਸਟ ਨੰਬਰ ਚੈਪਟਰ ਦੇ ਵਿੱਚ ਲਿਖਿਆ, ਇੱਕ ਨੰਬਰ ਪੰਕਤੀ ਤੋਂ ਲੈ ਕੇ ਨੌਂ ਨੰਬਰ ਪੰਕਤੀ ਤੱਕ ਪੜਾਂਗੇ। ਵਚਨ ਦੇ ਵਿੱਚ ਲਿਖਿਆ, ਯਹੋਵਾ ਦੇ ਦਾਸ ਮੂਸਾ ਦੇ ਮਰਨ ਦੇ ਪਿੱਛੋਂ ਇਉਂ ਹੋਇਆ ਕਿ ਯਹੋਵਾ ਨੇ ਮੂਸਾ ਦੇ ਸੇਵਕ ਨੂਨ ਦੇ ਪੁੱਤਰ ਯਹੋਸ਼ੂਆ ਨੂੰ ਆਖਿਆ ਕਿ ਮੇਰਾ ਦਾਸ ਮੂਸਾ ਮਰ ਗਿਆ ਹੈ, ਹੁਣ ਤੂੰ ਉੱਠ ਅਤੇ ਇਸ ਯਰਦਨ ਦੇ ਪਾਰ ਲੰਘ, ਤੂੰ ਅਤੇ ਸਾਰੇ ਲੋਕ ਉਸ ਦੇਸ਼ ਨੂੰ ਜਾਓ ਜਿਹੜਾ ਮੈਂ ਉਹਨਾਂ ਨੂੰ ਅਰਥਾਤ ਇਸਰਾਈਲੀਆਂ ਨੂੰ ਦਿੰਦਾ ਹਾਂ। ਖੁਦਾਵੰਦ ਵਚਨ ਬਿਆਨ ਕਰਦਾ, ਖੁਦਾਵੰਦ ਜਿਹੜਾ ਕਿ ਯਹੋਵਾ ਪਰਮੇਸ਼ਰ ਹੈ, ਯਹੋਸ਼ੂਆ ਨੂੰ ਕਹਿ ਰਿਹਾ, ਕਹਿੰਦਾ ਜਿਹੜਾ ਮੇਰਾ ਸੇਵਕ ਮੂਸਾ ਸੀ ਉਹ ਕੀ ਆ, ਹੁਣ ਚਲਾਣਾ ਕਰ ਗਿਆ ਹੈ, ਉਹ ਮਰ ਚੁੱਕਾ ਹੈ। ਹੁਣ ਕਹਿੰਦਾ ਤੂੰ ਖੜਾ ਹੁਣ ਕਿ ਜਿਹੜੀ ਉਹਦੀ ਸੇਵਕਾਈ ਆ, ਹੁਣ ਤੂੰ ਉਹਦੀ ਸੇਵਕਾਈ ਨੂੰ ਤੂੰ ਮੁਬਾਰਕ ਕਰ। ਹੁਣ ਅਗਾਹਾਂ ਪਰਮੇਸ਼ਵਰ ਨੇ ਮੂਸਾ ਦੇ ਮਰਨ ਦੇ ਮਗਰੋਂ ਯਹੋਸ਼ੂਆ ਨੂੰ ਖੜਿਆ ਕੀਤਾ ਕਿ ਹੁਣ ਤੂੰ ਅਗਵਾਈ ਦੁਆਰਾ ਮੇਰੇ ਚੱਲ। ਜਦੋਂ ਹੁਣ ਮੂਸਾ ਯਹੋਸ਼ੂਆ ਨੂੰ ਖੜਾ ਕਰ ਦਿੱਤਾ ਤਾਂ ਅੱਗੇ ਵਚਨ ਲਿਖਿਆ, ਸਾਰਾ ਥਾਂ ਜਿੱਥੇ ਤੇਰੇ ਪੈਰ ਦੀ ਤਲੀ ਰੱਖੀ ਜਾਵੇ ਉਹ ਸਭ ਮੈਂ ਤੁਹਾਨੂੰ ਦਿੱਤਾ, ਜਿਵੇਂ ਮੈਂ ਮੂਸਾ ਨਾਲ ਵਚਨ ਕੀਤਾ ਸੀ। ਪਰਮੇਸ਼ਵਰ ਨੇ ਮੂਸਾ ਦੇ ਨਾਲ ਵਾਅਦਾ ਕੀਤੇ ਤੇ ਮੂਸਾ ਦੁਆਰਾ ਖੁਦਾਵੰਦ ਨੇ ਬਹੁਤ ਵੱਡੇ ਅਚਰਜ ਕੰਮ ਕੀਤੇ। ਲਾਲ ਸਮੁੰਦਰ ਦੋ ਭਾਗ ਕਰ ਦਿੱਤਾ ਆ, ਬਹੁਤ ਅਚਰਜ ਕੰਮ ਕੀਤੇ। ਮੰਨਾ ਲਿਆਂਦਾ ਪਰਮੇਸ਼ਵਰ ਨੇ ਮੂਸਾ ਦੇ ਦੁਆਰਾ, ਬਟੇਰੇ ਲਿਆਂਦੇ ਮੂਸਾ ਦੇ ਦੁਆਰਾ ਪਰਮੇਸ਼ਵਰ ਨੇ, ਬਹੁਤ ਚਮਤਕਾਰ, ਮਿਸਰ ਦੇ ਵਿੱਚ ਵਬਾ ਭੇਜੀ ਆ ਮੂਸਾ ਦੇ ਦੁਆਰਾ ਹੋਇਆ। ਪਰਮੇਸ਼ਵਰ ਨੇ ਬਹੁਤ ਕੰਮ ਮੂਸਾ ਦੇ ਦੁਆਰਾ ਕੀਤੇ। ਤੇ ਅੱਜ ਹੁਣ ਯਹੋਸ਼ੂਆ ਦਾ ਜ਼ਿਕਰ ਹੋ ਰਿਹਾ ਹੈ, ਯਹੋਸ਼ੂਆ ਨੂੰ ਨੂੰ ਪਰਮੇਸ਼ਰ ਗੱਲ ਕਰਦਾ ਪਿਆ। ਹੁਣ ਯਹੋਸ਼ੂਆ ਨੂੰ ਖੜਾ ਕਰਨ ਜਾ ਰਿਹਾ ਪਰਮੇਸ਼ਰ। ਹੁਣ ਯਹੋਸ਼ੂਆ ਦੇ ਕੋਲੋਂ ਪਰਮੇਸ਼ਰ ਕੰਮ ਲੈਣ ਜਾ ਰਿਹਾ। ਤਾਂ ਅੱਗੇ ਵਚਨ 'ਚ ਦੇਖਾਂਗੇ ਜੋ ਕਿ ਪੰਜ ਨੰਬਰ ਪੰਕਤੀ 'ਚ ਲਿਖਿਆ, ਤੇਰੀ ਸਾਰੀ ਅਵਸਥਾ ਵਿੱਚ ਕੋਈ ਮਨੁੱਖ ਤੇਰੇ ਸਾਹਮਣੇ ਨਾ ਆਕੜੇਗਾ। ਜਿਵੇਂ ਮੈਂ ਮੂਸਾ ਦੇ ਸੰਗ ਰਿਹਾ ਤਿਵੇਂ ਤੇਰੇ ਸੰਗ ਵੀ ਰਹਾਂਗਾ। ਮੈਂ ਤੈਨੂੰ ਨਹੀਂ ਛੱਡਾਂਗਾ ਤੇ ਨਾ ਤੈਨੂੰ ਤਿਆਗਾਂਗਾ। ਖੁਦਾਵੰਦ ਦੇ ਵਚਨ ਵਿੱਚ ਅਸੀਂ ਪੜ੍ਹਦੇ ਹਾਂ, ਖੁਦਾਵੰਦ ਪਹਿਲੇ ਹੀ ਕੀ ਆ, ਆਪਣੇ ਵਚਨਾਂ ਨੂੰ ਦਿੰਦਾ ਆ, ਆਪਣੇ ਲੋਕਾਂ ਨੂੰ ਪਹਿਲੇ ਵਚਨ ਦਿੰਦਾ ਕਿ ਤੁਸੀਂ ਡਰਨਾ ਨਹੀਂ ਆ, ਮੈਂ ਹਰ ਵੇਲੇ ਤੁਹਾਡੇ ਕੀ ਆ, ਅੰਗ ਸੰਗ ਹੋਵਾਂਗਾ। ਖੁਦਾਵੰਦ ਕੀ ਆ, ਪਹਿਲਾਂ ਬੰਦੇ ਨੂੰ ਦਲੇਰ ਕਰਦਾ ਹਰ ਵੇਲੇ। ਜਦੋਂ ਕੋਈ ਨਵਾਂ ਪਰਸਨ ਆਉਂਦਾ ਆ ਤਾਂ ਹਰ ਵੇਲੇ ਖੁਦਾ ਦੇ ਵਚਨ ਇਹੀ ਆ ਕਿ ਤੁਸੀਂ ਨਾ ਡਰੋ, ਨਾ ਘਬਰੋ, ਯਹੋਵਾ ਪਰਮੇਸ਼ਰ ਤੁਹਾਡੇ ਕੀ ਆ, ਨਾਲ ਆ। ਇਸੇ ਤਰ੍ਹਾਂ ਪਰਮੇਸ਼ਰ ਯਹੋਸ਼ੂਆ ਨੂੰ ਵੀ ਕਹਿ ਰਿਹਾ, ਉਹ ਨਵਾਂ ਨਵਾਂ ਜਦੋਂ ਸੇਵਕਾਈ ਦੇ ਵਿੱਚ ਆ ਰਿਹਾ ਤਾਂ ਪਰਮੇਸ਼ਰ ਯਹੋਸ਼ੂਆ ਨੂੰ ਕਹਿੰਦਾ ਕਹਿੰਦਾ ਕਿ ਮੈਂ ਜਿਸ ਤਰ੍ਹਾਂ ਮੂਸਾ ਦੇ ਸੰਗ ਰਿਹਾ, ਪਰਮੇਸ਼ਰ ਯਹੋਵਾ ਉਹਨੂੰ ਕਹਿ ਰਿਹਾ, ਜਿਸ ਤਰ੍ਹਾਂ ਮੈਂ ਮੂਸਾ ਦੇ ਸੰਗ ਰਿਹਾ, ਯਹੋਸ਼ੂਆ ਮੈਂ ਤੇਰੇ ਸੰਗ ਵੀ ਰਹਾਂਗਾ, ਨਾ ਮੈਂ ਤੈਨੂੰ ਛੱਡਾਂਗਾ ਤੇ ਨਾ ਹੀ ਤੈਨੂੰ ਮੈਂ ਤਿਆਗਾਂਗਾ, ਕਿ ਮੈਂ ਤੈਨੂੰ ਛੱਡਾਂਗਾ ਨਹੀਂ ਆ। ਅੱਗੇ ਵਚਨ 'ਚ ਲਿਖਿਆ, ਤਕੜਾ ਹੋ ਅਤੇ ਹੌਸਲਾ ਰੱਖ, ਕਿਉਂ ਜੋ ਇਸ ਦੇਸ਼ ਜਿਹਦੀ ਮੈਂ ਇਹਨਾਂ ਦੇ ਪਿਓ ਦਾਦਿਆਂ ਨੂੰ ਦੇਣ ਦੀ ਸਹੁੰ ਖਾਧੀ ਹੈ, ਤੂੰ ਇਹਨਾਂ ਲੋਕਾਂ ਦੀ ਮਿਲਖ ਲਈ ਦਵਾਵੇਗਾ। ਤੂੰ ਨਿਰਾ ਤਕੜਾ ਹੋ ਅਤੇ ਵੱਡਾ ਹੌਸਲਾ ਰੱਖ, ਤਾਂ ਜੋ ਤੂੰ ਉਸ ਸਾਰੀ ਵਿਵਸਥਾ ਅਨੁਸਾਰ ਜਿਸ ਦਾ ਮੇਰੇ ਦਾਸ ਮੂਸਾ ਨੇ ਤੈਨੂੰ ਹੁਕਮ ਦਿੱਤਾ ਪਾਲਣਾ ਕਰਕੇ ਪੂਰਾ ਕਰੇ, ਉਸ ਤੋਂ ਸੱਜੇ ਅਥਵਾ ਖੱਬੇ ਨਾ ਮੁੜੇ, ਤਾਂ ਜੋ ਤੂੰ ਜਿੱਥੇ ਜਾਵੇ ਤੇਰਾ ਬੋਲਬਾਲਾ ਹੋਵੇ। ਖੁਦਾਵੰਦ ਹੁਣ ਕਹਿ ਰਿਹਾ, ਕਹਿੰਦਾ ਤੂੰ ਨਿਰਾ ਕੀ ਹੈ, ਤਕੜਾ ਹੋ ਜਾ, ਮਜ਼ਬੂਤ ਹੋ ਜਾ, ਦ੍ਰਿੜ ਹੋ ਜਾ, ਕਿ ਜਿਹੜਾ ਮੈਂ ਵਾਅਦਾ ਕੀਤਾ ਇਸਰਾਈਲੀਆਂ ਦੇ ਨਾਲ, ਮੈਂ ਕਨਾਨ ਦੇਸ਼ ਇਹਨਾਂ ਨੂੰ ਦਵਾਂਗਾ, ਉਹ ਸ਼ਹਿਰ ਜਿਸ ਧਰਤੀ ਉੱਤੇ ਇਹ ਪੈਰ ਰੱਖਣਗੇ ਉਹ ਸ਼ਹਿਰ ਮੈਂ ਦੇ ਦਿਆਂਗਾ ਜਿੱਥੇ ਦੁੱਧ ਅਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ। ਇਹ ਦੇਸ਼ ਦਾ ਖੁਦਾ ਨੇ ਵਾਅਦਾ ਕੀਤਾ ਇਸਰਾਈਲੀਆਂ ਦੇ ਨਾਲ। ਤਾਂ ਪਰਮੇਸ਼ਰ ਯਹੋਸ਼ੂਆ ਨੂੰ ਕਹਿੰਦਾ, ਕਹਿੰਦਾ ਮੈਂ ਤੈਨੂੰ ਹੁਕਮ ਦਿੰਦਾ ਕਿ ਤੂੰ ਮੇਰੇ ਹੁਕਮਾਂ ਦੀ ਕੀ ਕਰ, ਪਾਲਣਾ ਕਰ। ਪਹਿਲਾਂ ਵਚਨ 'ਚ ਪੜ੍ਹਿਆ ਕਿ ਪਰਮੇਸ਼ਰ ਕਹਿੰਦਾ ਨਾ ਡਰ, ਨਾ ਘਬਰ, ਨਾ ਮੈਂ ਤੈਨੂੰ ਛੱਡਾਂਗਾ ਤੇ ਨਾ ਹੀ ਮੈਂ ਤੈਨੂੰ ਤਿਆਗਾਂਗਾ। ਜੇਕਰ ਪਰਮੇਸ਼ਰ ਇਹ ਵਚਨ ਨੂੰ ਰਿਲੀਜ਼ ਕਰਦਾ ਪਿਆ, ਪਰਮੇਸ਼ਰ ਇਹ ਵਚਨ ਨੂੰ ਕਹਿ ਰਿਹਾ ਕਿ ਨਾ ਡਰੋ, ਮੈਂ ਤੁਹਾਡੇ ਨਾਲ ਆ, ਤਾਂ ਪਰਮੇਸ਼ਰ ਫਿਰ ਆਪਣਾ ਹੁਕਮਨਾਮਾ ਵੀ ਰੱਖ ਰਿਹਾ ਹੈ। ਅੱਜ ਦਾ ਵਿਸ਼ਾ ਇਹ ਹੈ ਕਿ ਆਪਣੇ ਰਾਹਾਂ ਨੂੰ ਸਫਲ ਬਣਾਉਣਾ, ਸਫਲ ਕਰ ਬਣਾਉਣਾ, ਕਿ ਆਪਣੇ ਰਾਹਾਂ ਨੂੰ ਆਪ ਸਫਲ ਬਣਾਉਣਾ। ਜੇਕਰ ਅਸੀਂ ਖੁਦਾ ਨੂੰ ਪੁਕਾਰਦੇ ਤਾਂ ਖੁਦਾਵੰਦ ਸਾਡੇ ਰਾਹਾਂ ਨੂੰ ਕੀ ਹੈ, ਸਫਲ ਬਣਾਉਂਦਾ ਆ। ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਪਰਮੇਸ਼ਰ ਯਹੋਸ਼ੂਆ ਨੂੰ ਕਹਿ ਰਿਹਾ, ਕਹਿੰਦਾ ਕਿ ਜਿਵੇਂ ਮੈਂ ਮੂਸਾ ਦੇ ਸੰਗ ਰਿਹਾ, ਇਸੇ ਤਰ੍ਹਾਂ ਯਹੋਸ਼ੂਆ ਤੇਰਾ ਵੀ ਬੋਲਬਾਲਾ ਮੈਂ ਹੋਵਾਂਗਾ, ਪਰ ਤੂੰ ਕੀ ਹੈ, ਨਾ ਸੱਜੇ ਵੇਖਣਾ ਨਾ ਖੱਬੇ ਵੇਖਣਾ, ਬਲਕਿ ਮੇਰੇ ਹੁਕਮ ਦੇ ਵਿੱਚ ਕੀ ਆ, ਰਹਿਣਾ। ਅੱਗੇ ਵਚਨ 'ਚ ਲਿਖਿਆ, ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ, ਸਗੋਂ ਤੂੰ ਦਿਨ ਰਾਤ ਉਸ ਉੱਤੇ ਧਿਆਨ ਰੱਖ, ਤਾਂ ਜੋ ਤੂੰ ਉਸ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ ਤੇ ਉਸ ਨੂੰ ਪੂਰਾ ਕਰੇ, ਤਾਂ ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਗਾ ਅਤੇ ਤੇਰਾ ਬੋਲਬਾਲਾ ਹੋਵੇਗਾ। ਦੇਖੋ, ਆਪਾਂ ਵਚਨ ਦਾ ਅੱਜ ਵਿਸ਼ਾ ਵੀ ਇਹੀ ਕਿ ਆਪਣੇ ਰਾਹਾਂ ਨੂੰ ਸਫਲ ਬਣਾਉਣਾ। ਖੁਦਾ ਦੇ ਵਚਨ 'ਚ ਵੀ ਲਿਖਿਆ, ਪ੍ਰਭੂ ਕਹਿੰਦਾ ਤੂੰ ਆਪਣੇ ਮਾਰਗ ਨੂੰ ਕੀ ਆ, ਸਫਲ ਬਣਾਵੇਗਾ। ਮੀਨਸ ਕਿ ਤੂੰ ਆਪ ਮਾਰਗ ਨੂੰ ਸਫਲ ਬਣਾਵੇਗਾ। ਪਰ ਉਸ ਤੋਂ ਪਹਿਲਾਂ ਪ੍ਰਭੂ ਕੀ ਕਹਿ ਰਿਹਾ, ਕਹਿੰਦਾ ਕੀ ਆ, ਮੇਰੀ ਵਿਵਸਥਾ, ਮੇਰਾ ਵਚਨ ਜਿਹੜਾ ਕੀ ਆ, ਤੇਰੇ ਮੂੰਹ ਤੋਂ ਕਦੀ ਵੱਖਰਾ ਨਾ ਹੋਵੇ, ਕਿ ਬਲਕਿ ਮੇ ਤੇਰੀ ਜ਼ਬਾਨ ਦੇ ਵਿੱਚ ਹਰ ਵਕਤ ਮੇ ਦਿਨ ਰਾਤ ਮੇਰਾ ਵਚਨ ਹੋਵੇ ਤੇ ਤੂੰ ਉਸ ਵਚਨ ਦੇ ਉੱਤੇ ਕੀ ਆ, ਧਿਆਨ ਦੇਵੇ। ਤਾਂ ਪ੍ਰਭੂ ਕਹਿੰਦਾ ਜਦੋਂ ਤੂੰ ਵਚਨ ਦੇ ਉੱਤੇ ਧਿਆਨ ਦੇਵੇ, ਤੂੰ ਵਚਨ ਦੇ ਉੱਤੇ ਚੱਲੇਗਾ, ਫੇਰ ਪਰਮੇਸ਼ਰ ਕਹਿੰਦਾ ਮੈਂ ਤੇਰੇ ਮਾਰਗ ਨੂੰ ਕੀ ਆ, ਸਫਲ ਬਣਾਵਾਂਗਾ, ਤੇਰੇ ਮਾਰਗ ਨੂੰ ਸਫਲ ਬਣਾਵਾਂਗਾ, ਹਰ ਇੱਕ ਰਸਤੇ ਨੂੰ ਸਫਲ ਬਣਾਵੇਗਾ। ਅੱਗੇ ਵਚਨ 'ਚ ਲਿਖਿਆ ਕਿ ਮੈਂ ਤੈਨੂੰ ਹੁਕਮ ਨਹੀਂ ਦਿੱਤਾ ਭਈ ਤਕੜਾ ਹੋ ਅਤੇ ਹੌਸਲਾ ਰੱਖ, ਨਾ ਕੰਬ ਅਤੇ ਨਾ ਘਾਬਰ, ਕਿਉਂ ਜੋ ਯਹੋਵਾ ਤੇਰਾ ਪਰਮੇਸ਼ਰ ਜਿੱਥੇ ਤੂੰ ਜਾਵੇ ਤੇਰੇ ਸੰਗ ਹੈ।
ਖੁਦਾ ਦੇ ਵਚਨ ਦੇ ਵਿੱਚ ਲਿਖਿਆ, ਖੁਦਾਵੰਦ ਕਹਿੰਦਾ ਮੈਂ ਤੈਨੂੰ ਹੁਕਮ ਨਹੀਂ ਦਿੱਤਾ ਤੂੰ ਤਕੜਾ ਹੋ, ਮਜ਼ਬੂਤ ਹੋ ਜਾ। ਪ੍ਰਭੂ ਕਹਿੰਦਾ ਤੂੰ ਮਜ਼ਬੂਤ ਹੋ ਜਾ, ਨਾ ਕੰਬ ਤੇ ਨਾ ਘਾਬਰ, ਜਿੱਥੇ ਤੂੰ ਜਾਵੇ ਤੇਰਾ ਪਰਮੇਸ਼ਰ ਤੇਰੇ ਕੀ ਆ ਅੰਗ ਸੰਗ ਹੋਵੇਗਾ। ਪਰਮੇਸ਼ਰ ਯਹੋਵਾ ਯਹੋਸ਼ੂਆ ਨੂੰ ਕਹਿੰਦਾ, ਕਹਿੰਦਾ ਪਰ ਕਦੋਂ ਤੂੰ ਮੁਬਾਰਕ ਹੋਵੇਗਾ? ਇਹ ਇਕੱਲੀ ਯਹੋਸ਼ੂਆ ਦਾ ਜ਼ਿਕਰ ਨਹੀਂ ਹੋ ਰਿਹਾ, ਇਹ ਸਾਡੇ ਨਾਲ ਵੀ ਪਰਮੇਸ਼ਰ ਆਪਣੇ ਵਚਨ ਨਾਲ ਗੱਲ ਕਰਦਾ ਪਿਆ ਕਿ ਜਦੋਂ ਪਰਮੇਸ਼ਰ ਮਸੀਹ ਲੋਕਾਂ ਨੂੰ ਬਲੈਸ ਕਰਦਾ ਆ, ਜਦੋਂ ਨਵੇਂ-ਨਵੇਂ ਮਸੀਹ ਲੋਕ ਬਣਦੇ ਆ, ਪਰਮੇਸ਼ਰ ਜਦੋਂ ਚੁਣਦਾ ਆ, ਤਾਂ ਫਿਰ ਪਰਮੇਸ਼ਰ ਕੀ ਆ, ਆਪਣਾ ਹੁਕਮਨਾਮਾ ਰੱਖਦਾ ਕਿ ਮੇਰੀ ਆਹ ਆਗਿਆ ਨੂੰ ਮੰਨੋ, ਆਹ ਮੇਰੀ ਆਗਿਆਕਾਰੀ ਨੂੰ ਮੰਨੋ, ਆਹ ਚੀਜ਼ਾਂ ਨੂੰ ਛੱਡੋ, ਆਹ ਕੀ ਮੇਰੇ ਵਚਨ ਦੀ ਪਾਲਣਾ ਕਰੋ। ਤਾਂ ਪਰਮੇਸ਼ਰ ਫਿਰ ਵਾਅਦੇ ਕਰਦਾ ਮੈਂ ਤੁਹਾਡੇ ਮਾਰਗਾਂ ਨੂੰ ਕੀ ਕਰਾਂਗਾ, ਸਫਲ ਬਣਾਵੇਗਾ। ਜੇਕਰ ਤੁਸੀਂ ਖੁਦਾ ਦੇ ਹੁਕਮਾਂ ਦੀ ਪਾਲਣਾ ਕਰੋਗੇ, ਪਰਮੇਸ਼ਰ ਦੇ ਹੁਕਮਾਂ ਦੇ ਉੱਤੇ ਚੱਲੋ, ਫੇਰ ਪਰਮੇਸ਼ਰ ਸਫਲ ਕਰੂਗਾ ਤੁਹਾਨੂੰ। ਜੇ ਕਹੋ ਕਿ ਅਸੀਂ ਮਸੀਹ ਦੇ ਵਿੱਚ ਆ ਗਏ ਆ ਤਾਂ ਅਸੀਂ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ, ਪਰਮੇਸ਼ਰ ਦੇ ਮਾਰਗਾਂ ਉੱਤੇ ਨਹੀਂ ਚੱਲੇ, ਪਰਮੇਸ਼ਰ ਦਾ ਡਰ ਨਹੀਂ ਮੰਨਿਆ, ਤਾਂ ਪਰਮੇਸ਼ਰ ਤੁਹਾਡੇ ਮਾਰਗਾਂ ਨੂੰ ਸਫਲ ਨਹੀਂ ਕਰੂਗਾ। ਪਰਮੇਸ਼ਰ ਦੇ ਮਾਰਗ ਇਹ ਨਹੀਂ ਹੈ ਕਿ ਤੁਹਾਨੂੰ ਰੋਟੀ ਪਾਣੀ ਦੇ ਦਿੱਤਾ ਆ, ਤੁਹਾਨੂੰ ਘਰ ਵਗੈਰਾ ਦੇ ਦਿੱਤਾ ਆ, ਤੁਹਾਨੂੰ ਹਰ ਇੱਕ ਚੀਜ਼ ਇਸ ਸੰਸਾਰ ਦੀ ਦੇ ਦਿੱਤੀ। ਪਰਮੇਸ਼ਰ ਦੀ ਇਹ ਨਹੀਂ, ਪਰਮੇਸ਼ਰ ਇਹਦੇ ਨਾਲ ਵੱਧ ਕੇ ਕਰਨ ਦੀ ਤਾਕਤ ਰੱਖਦਾ ਆ। ਇਹਦਾ ਦੁਨਿਆਵੀ ਲੋੜਾਂ ਨੇ ਜਿਹੜੇ ਕਿ ਹਰ ਇੱਕ ਨੂੰ ਪਰਮੇਸ਼ਰ ਦਿੰਦਾ ਪਿਆ, ਜਿਹੜੇ ਨਹੀਂ ਵੀ ਉਸ ਨੂੰ ਪੁਕਾਰਦੇ, ਜਿਹੜੇ ਕਿ ਕਹਿੰਦੇ ਕਿ ਰੱਬ ਹੈ ਹੀ ਨਹੀਂ, ਉਹਨਾਂ ਨੂੰ ਵੀ ਪਰਮੇਸ਼ਰ ਕੀ ਹੈ, ਹਰ ਇੱਕ ਚੀਜ਼ ਕੀ ਹੈ ਮੁਹੱਈਆ ਕਰਵਾਉਂਦਾ ਪਿਆ ਹੈ। ਇਹ ਗੱਲਾਂ ਦਾ ਜ਼ਿਕਰ ਨਹੀਂ ਕਰਦਾ ਪਿਆ ਪਰਮੇਸ਼ਰ, ਉਹਨਾਂ ਨਾਲ ਇਹ ਜ਼ਿਕਰ ਕਰਦਾ ਪਿਆ, ਕਹਿੰਦਾ ਜੇ ਤੁਸੀਂ ਮੇਰੇ ਤੇ ਮਾਰਗਾਂ ਤੇ ਚੱਲੋਗੇ ਤਾਂ ਯਹੋਸ਼ੂਆ ਮੈਂ ਕੀ ਆ, ਜੇ ਇਸ ਧਰਤੀ ਤੇ ਤੁਸੀਂ ਪੈਰ ਰੱਖੋ, ਇਹ ਧਰਤੀ ਕੀ ਮੁਬਾਰਕ ਕਰਾਂਗਾ। ਪ੍ਰਭੂ ਨੇ ਵਾਅਦਾ ਵੱਡਾ ਕੀਤਾ ਇਹਨਾਂ ਨਾਲ, ਕਨਾਨ ਦੇਸ਼ ਦਾ ਵਾਅਦਾ ਕੀਤਾ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਹੈ, ਵਚਨ ਬਿਆਨ ਕਰਦਾ। ਤਾਂ ਖੁਦਾਵੰਦ ਦੇ ਆਪਾਂ ਵਚਨ 'ਚ ਲਿਖਿਆ, ਪ੍ਰਭੂ ਕਹਿੰਦਾ ਕੀ ਆ, ਫਿਰ ਮੈਂ ਤੁਹਾਡੇ ਮਾਰਗਾਂ ਨੂੰ ਕੀ ਆ ਸਫਲ ਕਰਾਂਗਾ, ਸਫਲ ਬਣਾਵਾਂਗਾ ਤੁਹਾਡੇ ਮਾਰਗਾਂ ਨੂੰ। ਪਰ ਉਸ ਤੋਂ ਪਹਿਲਾਂ ਕੀ ਹੁਕਮਨਾਮਾ ਰੱਖ ਰਿਹਾ ਪਰਮੇਸ਼ਰ, ਆਪਣੀ ਵਿਵਸਥਾ ਨੂੰ ਰੱਖਦਾ ਪਿਆ ਪ੍ਰਭੂ, ਆਪਣੇ ਕਲਾਮ ਨੂੰ ਰੱਖਦਾ ਪਿਆ, ਇਸ ਮਾਰਗਾਂ ਉੱਤੇ ਕੀ ਆ ਤੂੰ ਚੱਲੇਗਾ, ਹੁਕਮਨਾਮੇ ਉੱਤੇ ਚੱਲੇਗਾ, ਫਿਰ ਮੈਂ ਤੇਰੇ ਮਾਰਗ ਕੀ ਆ ਸਫਲ ਬਣਾਵੇਗਾ। ਆਓ ਵਚਨ ਦੇ ਵਿੱਚ ਦੇਖਾਂਗੇ ਵਿਵਸਥਾ ਸਾਰ ਦੇ ਵਿੱਚ ਛੇ ਨੰਬਰ ਚੈਪਟਰ ਉਹਦੀ ਦੋ ਤੋਂ ਲੈ ਕੇ ਪੰਜ ਨੰਬਰ ਪੰਕਤੀ ਦੇ ਵਿੱਚ ਪੜਾਂਗੇ ਆਪਾਂ, ਦੋ ਸੌ ਛੱਬੀ ਨੰਬਰ ਪੇਜ ਦੇ ਉੱਤੇ ਆ, ਜੋ ਕਿ ਵਚਨ ਦੇ ਵਿੱਚ ਲਿਖਿਆ, ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਡਰੋ ਅਤੇ ਉਸ ਦੀਆਂ ਸਾਰੀਆਂ ਵਿਧੀਆਂ ਅਤੇ ਹੁਕਮਾਂ ਨੂੰ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਹਾਂ ਜੀਵਨ ਭਰ ਮੰਨੋ, ਤੁਸੀਂ, ਤੁਹਾਡੇ ਪੁੱਤਰ ਅਤੇ ਤੁਹਾਡੇ ਪੋਤਰੇ, ਤਾਂ ਜੋ ਤੁਹਾਡੇ ਦਿਨ ਲੰਬੇ ਹੋਣ। ਹੇ ਇਸਰਾਏਲ, ਸੁਣੋ ਅਤੇ ਐਵੇਂ ਹੀ ਕਰਨ ਦਾ ਯਤਨ ਕਰੋ ਤਾਂ ਜੋ ਤੁਹਾਡਾ ਭਲਾ ਹੋਵੇ ਅਤੇ ਤੁਸੀਂ ਬਹੁਤ ਵਧੋ, ਜਿਵੇਂ ਯਹੋਵਾ ਤੁਹਾਡੇ ਪਿਓ ਦਾਦਿਆਂ ਦੇ ਪਰਮੇਸ਼ਵਰ ਨੇ ਤੁਹਾਡੇ ਨਾਲ ਉਸ ਧਰਤੀ ਵਿੱਚ ਜਿੱਥੇ ਦੁੱਧ ਤੇ ਸ਼ਹਿਦ ਵਗਦਾ ਹੈ ਵਚਨ ਕੀਤਾ।
ਖੁਦਾਵੰਦ ਇਸ ਵਚਨ ਦੁਆਰਾ ਆਸ਼ੀਸ਼ ਦੇਵੇ। ਖੁਦਾ ਦੇ ਆਪਾਂ ਵਚਨ ਦੇ ਵਿੱਚ ਪੜ੍ਹਿਆ, ਖੁਦਾ ਦਾ ਵਚਨ ਬਿਆਨ ਕਰਦਾ, ਪ੍ਰਭੂ ਕਹਿੰਦਾ, ਹੁਣ ਆਪਾਂ ਹੁਕਮਨਾਮੇ ਦੇ ਵਿੱਚ ਦੇਖਾਂਗੇ। ਪਹਿਲਾਂ ਤਾਂ ਪਰਮੇਸ਼ਰ ਨੇ ਕਿਹਾ ਕੀ ਆ, ਮੈਂ ਤੁਹਾਡੇ ਮਾਰਗਾਂ ਨੂੰ ਸਫਲ ਬਣਾਵਾਂਗਾ, ਪਰ ਪ੍ਰਭੂ ਕਹਿੰਦਾ ਮੇਰੇ ਹੁਕਮਾਂ ਦੇ ਉੱਤੇ ਚੱਲੋ। ਹੁਣ ਹੁਕਮਨਾਮੇ ਦੇ ਵਿੱਚ ਆਪਾਂ ਆ ਗਏ ਆ। ਪ੍ਰਭੂ ਕਹਿੰਦਾ ਕਿ ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਡਰੋ। ਖੁਦਾਵੰਦ ਕਹਿੰਦਾ ਪਹਿਲਾਂ ਤਾਂ ਮੇਰਾ ਕੀ ਹੈ, ਡਰ ਰੱਖੋ ਕਿ ਮੇਰਾ ਕੀ ਡਰ ਤੁਹਾਡੇ ਅੰਦਰ ਹੋਵੇ। ਫਿਰ ਪ੍ਰਭੂ ਕਹਿੰਦਾ ਉਸ ਦੀਆਂ ਸਾਰੀਆਂ ਵਿਧੀਆਂ ਤੇ ਹੁਕਮਾਂ ਨੂੰ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਜੀਵਨ ਭਰ ਮੰਨੋ। ਖੁਦਾ ਦੇ ਵਚਨ 'ਚ ਲਿਖਿਆ, ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਖੁਦਾਵੰਦ ਕਹਿੰਦਾ ਕਿ ਮੇਰੇ ਕੀ ਆ ਹੁਕਮਾਂ ਨੂੰ ਮੰਨੋ, ਥੋੜੇ ਸਮੇਂ ਦੇ ਲਈ, ਜੀਵਨ ਭਰ ਦੇ ਲਈ। ਜਿੰਨਾ ਚਿਰ ਤੁਸੀਂ ਇਸ ਧਰਤੀ ਉੱਤੇ ਜੀਵਨ ਬਤੀਤ ਕਰੋ, ਤੁਹਾਡੇ ਪੁੱਤਰ, ਤੁਹਾਡੇ ਪੋਤਰੇ, ਤਾਂ ਜੋ ਤੁਹਾਡੇ ਦਿਨ ਕੀ ਆ ਲੰਬੇ ਹੋਣ। ਅੱਗੇ ਵਚਨ 'ਚ ਲਿਖਿਆ, ਹੇ ਇਸਰਾਏਲ ਸੁਣੋ ਅਤੇ ਐਵੇਂ ਹੀ ਕਰਨ ਦਾ ਯਤਨ ਕਰੋ ਤਾਂ ਜੋ ਤੁਹਾਡਾ ਭਲਾ ਹੋਵੇ ਅਤੇ ਤੁਸੀਂ ਬਹੁਤ ਵਧੋ, ਜਿਵੇਂ ਯਹੋਵਾ ਤੁਹਾਡੇ ਪਿਓ ਦਾਦਿਆਂ ਦੇ ਪਰਮੇਸ਼ਵਰ ਨੇ ਤੁਹਾਡੇ ਨਾਲ ਉਸ ਧਰਤੀ ਵਿੱਚ ਜਿੱਥੇ ਦੁੱਧ ਤੇ ਸ਼ਹਿਦ ਵਗਦਾ ਹੈ ਵਚਨ ਕੀਤਾ। ਜਿ- ਜਿਸ ਤਰ੍ਹਾਂ ਮੈਂ ਵਚਨ ਦੇ ਵਿੱਚ ਦੱਸਿਆ ਸੀ, ਪ੍ਰਭੂ ਕਹਿੰਦਾ ਕਿ ਜਿੱਥੇ ਮੈਂ ਉਹ ਦੇਸ਼ ਦਾ ਵਾਅਦਾ ਕੀਤਾ ਜਿੱਥੇ ਦੁੱਧ ਤੇ ਸ਼ਹਿਦ ਦੀ ਕੀ ਆ ਨਦੀਆਂ ਵਗਦੀਆਂ ਪਈਆਂ ਨੇ। ਪ੍ਰਭੂ ਕਹਿੰਦਾ ਕਿ ਤੁਸੀਂ ਕੀ ਆ ਭਲਾ ਕਰੋ। ਪ੍ਰਭੂ ਕਹਿੰਦਾ ਕਿ ਤੁਸੀਂ ਮੇਰਾ ਡਰ ਮੰਨੋ, ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋ। ਫਿਰ ਕੀ ਤਾਂ ਕਿ ਪ੍ਰਭੂ ਕਹਿੰਦਾ ਜਾ ਕੇ ਤੁਹਾਡੇ ਦਿਨ ਜਿਹੜੇ ਕੀ ਹੈ ਇਸ ਧਰਤੀ ਉੱਤੇ ਲੰਬੇ ਹੋਣ, ਤਾਂ ਕਿ ਤੁਹਾਡਾ ਕੀ ਆ ਭਲਾ ਹੋਵੇ। ਅੱਗੇ ਵਚਨ 'ਚ ਲਿਖਿਆ, ਛੇ ਨੰਬਰ ਚੈਪਟਰ ਦੀ ਚਾਰ ਨੰਬਰ ਪੰਕਤੀ ਦੇ ਵਿੱਚ ਲਿਖਿਆ, ਹੇ ਇਸਰਾਏਲ ਸੁਣੋ, ਯਹੋਵਾ ਸਾਡਾ ਪਰਮੇਸ਼ਰ ਇੱਕੋ ਹੀ ਯਹੋਵਾ ਹੈ। ਤੁਸੀਂ ਯਹੋਵਾ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਪ੍ਰਭੂ ਦੇ ਵਚਨ ਦੇ ਵਿੱਚ ਪੜ੍ਹਿਆ, ਪ੍ਰਭੂ ਕਹਿੰਦਾ ਆਪਣੇ ਸਾਰੇ ਮਨ ਦੇ ਨਾਲ, ਆਪਣੇ ਸਾਰੇ ਜਾਨ ਦੇ ਨਾਲ, ਆਪਣੇ ਸਾਰੇ ਜ਼ੋਰ ਦੇ ਨਾਲ ਮੈਨੂੰ ਕੀ ਆ ਪਿਆਰ ਕਰੋ। ਖੁਦਾਵੰਦ ਇਹੀ ਕਹਿੰਦਾ ਕਿ ਮੈਨੂੰ ਪਿਆਰ ਕਰੋ। ਤੁਸੀਂ ਪਿਆਰ ਕਿਸ ਤਰ੍ਹਾਂ ਕਰ ਸਕਦੇ ਹੋ ਪਰਮੇਸ਼ਰ ਨਾਲ? ਜੇਕਰ ਤੁਸੀਂ ਉਸ ਨੂੰ ਕੀ ਆ ਪੁਕਾਰੋਗੇ, ਜੇਕਰ ਤੁਸੀਂ ਪਰਮੇਸ਼ਰ ਦੇ ਅੱਗੇ ਦੁਆਵਾਂ ਕਰੋਗੇ, ਜੇਕਰ ਤੁਸੀਂ ਪਰਮੇਸ਼ਰ ਦੇ ਅੱਗੇ ਬੇਨਤੀਆਂ ਕਰੋਗੇ, ਤਾਂ ਪਰਮੇਸ਼ਰ ਨਾਲ ਕੀ ਆ ਤੁਸੀਂ ਪਿਆਰ ਕਰੋਗੇ, ਤਾਂ ਪਰਮੇਸ਼ਰ ਤੁਹਾਡੇ ਨਾਲ ਫਿਰ ਪਿਆਰ ਕਰੇਗਾ ਤੇ ਪਰਮੇਸ਼ਰ ਤੁਹਾਡੇ ਜੀਵਨ 'ਚ ਕੀ ਆ ਭਲਾਈਆਂ ਨੂੰ ਉਤਪੰਨ ਕਰੇਗਾ। ਅੱਗੇ ਵਚਨ 'ਚ ਦੇਖਾਂਗੇ, ਯਹੋਸ਼ੂਆ ਦੇ ਵਿੱਚ ਜਾਵਾਂਗੇ ਫਿਰ ਤੇਈ ਨੰਬਰ ਚੈਪਟਰ ਦੇ ਵਿੱਚ ਉਹਦੀ ਛੇ ਤੇ ਸੱਤ ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਸੋ ਬਹੁਤ ਤਕੜੇ ਹੋਵੋ ਅਤੇ ਮੂਸਾ ਦੀ ਬਿਵਸਥਾ ਦੀ ਪੋਥੀ ਦੀ ਸਾਰੀ ਲਿਖਤ ਨੂੰ ਪੂਰਾ ਕਰਕੇ ਪਾਲਣਾ ਕਰੋ, ਤਾਂ ਜੋ ਤੁਸੀਂ ਉਸ ਤੋਂ ਸੱਜੇ ਖੱਬੇ ਨਾ ਮੁੜ ਸਕੋ।
ਇਸ ਲਈ ਕਿ ਤੁਸੀਂ ਇਹਨਾਂ ਕੌਮਾਂ ਦੇ ਵਿੱਚ ਨਾ ਵੜੋ ਜਿਹੜੀਆਂ ਤੁਹਾਡੇ ਵਿੱਚ ਬਾਕੀ ਰਹਿ ਗਈਆਂ ਹਨ, ਅਤੇ ਤੁਸੀਂ ਉਹਨਾਂ ਦੇ ਦੇਵਤਿਆਂ ਦਾ ਨਾਮ ਵੀ ਨਾ ਉਚਰੋ, ਅਤੇ ਨਾ ਉਹਨਾਂ ਦੀ ਸਹੁੰ ਖਵਾਓ, ਨਾ ਉਹਨਾਂ ਦੀ ਉਪਾਸਨਾ ਕਰੋ, ਅਤੇ ਨਾ ਉਹਨਾਂ ਦੇ ਅੱਗੇ ਮੱਥਾ ਟੇਕੋ। ਪ੍ਰਭੂ ਯਿਸੂ ਮਸੀਹ ਹੁਕਮਨਾਮੇ ਨੂੰ ਰੱਖਦੇ ਪਏ ਆ। ਯਹੋਵਾ ਪਰਮੇਸ਼ਰ ਹੁਕਮਨਾਮੇ ਨੂੰ ਰੱਖਦਾ, ਕਹਿੰਦਾ ਕੀ ਆ? ਸੱਜੇ ਖੱਬੇ ਨਾ ਪ੍ਰਭੂ ਕਹਿੰਦਾ ਮੁੜੋ ਤੁਸੀਂ, ਆਲੇ ਦੁਆਲੇ ਨਾ ਦੇਖੋ। ਪਰਮੇਸ਼ਰ ਕਹਿੰਦਾ ਤੁਸੀਂ, ਪ੍ਰਭੂ ਕਹਿੰਦਾ ਮੂਸਾ ਦੀ ਬਿਵਸਥਾ ਦੀ ਪੋਥੀ ਆ ਜੋ ਸਾਰੀ ਲਿਖਤ ਲਿਖੀ ਗਈ, ਉਹਦੀ ਕੀ ਆ? ਪਾਲਣਾ ਕਰੋ। ਪ੍ਰਭੂ ਕਹਿੰਦਾ ਦੇਵਤਿਆਂ ਨੂੰ ਨਾ ਪੁਕਾਰੋ। ਖੁਦਾਵੰਦ ਕਹਿੰਦਾ ਕਿ ਉਹਨਾਂ ਦਾ ਨਾਮ ਵੀ ਕੀ ਆ, ਉਹਨਾਂ ਦਾ ਨਾਮ ਕੀ ਤੁਹਾਡੀ ਜ਼ਬਾਨਾਂ ਤੇ ਨਾ ਹੋਵੇ, ਉਹਨਾਂ ਦੇ ਬੋਲ ਕੀ ਆ ਤੁਹਾਡੇ ਜ਼ਬਾਨਾਂ ਤੇ ਨਾ ਹੋਣ। ਪ੍ਰਭੂ ਕਹਿੰਦਾ ਨਾ ਉਹਨਾਂ ਦੀ ਸਹੁੰ ਖਾਓ ਤੇ ਨਾ ਉਹਨਾਂ ਦੀ ਉਪਾਸਨਾ ਕਰੋ ਤੇ ਨਾ ਉਹਨਾਂ ਦੀ ਉਹਨਾਂ ਦੇ ਅੱਗੇ ਮੱਥਾ ਟੇਕੋ। ਯਹੋਵਾ ਪਰਮੇਸ਼ਰ ਕਹਿੰਦਾ ਮੈਂ ਹੀ ਜਿਉਂਦਾ ਖੁਦਾ ਆ, ਮੈਂ ਹੀ ਜਿਉਂਦਾ ਪਰਮੇਸ਼ਰ ਆ। ਪ੍ਰਭੂ ਕਹਿੰਦੇ ਕਿ ਤੁਸੀਂ ਦੂਜੇ ਦੇਵਤਿਆਂ ਦਾ ਕੀ ਆ ਨਾ ਉਪਾਸਨਾ ਕਰੋ। ਜੇਕਰ ਤੁਸੀਂ ਮਸੀਹ ਦੇ ਵਿੱਚ ਆ ਗਏ ਤਾਂ ਪ੍ਰਭੂ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਹੋਰ ਮੂਰਤ ਦੇ ਅੱਗੇ ਕੀ ਆ ਮੱਥਾ ਟੇਕੋ, ਹੋਰ ਮੂਰਤ ਦੇ ਅੱਗੇ ਕੀ ਆ ਤੁਸੀਂ ਉਪਾਸਨਾ ਕਰੋ, ਉਹਨਾਂ ਦੇ ਅੱਗੇ ਕੀ ਆ ਵਡਿਆਈ ਕਰੋ। ਪ੍ਰਭੂ ਮੂਰਤ ਨੂੰ ਇਜਾਜ਼ਤ ਨਹੀਂ ਦਿੰਦਾ ਪਿਆ। ਪਰਮੇਸ਼ਰ ਕਹਿੰਦਾ ਜਿਉਂਦੇ ਪਰਮੇਸ਼ਰ ਦੀ ਉਪਾਸਨਾ ਕਰੋ, ਜਿਹਨੇ ਕਿ ਸਾਰਾ ਕੁਝ ਕੀ ਆ ਬਣਾਇਆ ਆ, ਉਤਪਤ ਕੀਤਾ ਹੋਇਆ ਆ, ਹਰ ਇੱਕ ਚੀਜ਼ ਨੂੰ ਰਚਿਆ। ਅੱਗੇ ਵਚਨ 'ਚ ਲਿਖਿਆ ਚੌਦਾਂ ਤੋਂ ਲੈ ਕੇ ਸੋਲਾਂ ਨੰਬਰ ਪੰਤੀ ਤੱਕ ਦੇਖਾਂਗੇ। ਵਚਨ 'ਚ ਲਿਖਿਆ, ਵੇਖੋ ਮੈਂ ਅੱਜ ਸਾਰੇ ਸੰਸਾਰ ਦੇ ਰਾਹ ਉੱਤੇ ਜਾਣ ਵਾਲਾ ਹਾਂ, ਅਤੇ ਤੁਸੀਂ ਆਪਣੇ ਸਾਰੇ ਮਨਾਂ ਵਿੱਚ ਅਤੇ ਆਪਣੀਆਂ ਸਾਰੀਆਂ ਜਾਨਾਂ ਵਿੱਚ ਜਾਣਦੇ ਹੋ ਭਈ ਇਹਨਾਂ ਸਾਰਿਆਂ ਚੰਗਿਆਂ ਵਚਨਾਂ ਵਿੱਚ ਇੱਕ ਵਚਨ ਵੀ ਨਾ ਰਹਿ ਗਿਆ ਜਿਹੜਾ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਡੇ ਵਿਖੇ ਬੋਲਿਆ। ਉਹ ਸਾਰੇ ਤੁਹਾਡੇ ਲਈ ਪੂਰੇ ਹੋਏ, ਉਹਨਾਂ ਵਿੱਚੋਂ ਇੱਕ ਵਚਨ ਵੀ ਨਾ ਰਿਹਾ। ਤਾਂ ਇਉਂ ਹੋਵੇਗਾ ਕਿ ਜਿਵੇਂ ਸਾਰੀਆਂ ਚੰਗੀਆਂ ਗੱਲਾਂ ਤੁਹਾਡੇ ਉੱਤੇ ਆਈਆਂ ਹਨ ਜਿਹੜੀਆਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਡੇ ਵਿਖੇ ਬੋਲਿਆ ਸੀ, ਉਵੇਂ ਯਹੋਵਾ ਤੁਹਾਡੇ ਉੱਤੇ ਸਾਰੀਆਂ ਬੁਰੀਆਂ ਗੱਲਾਂ ਵੀ ਲਿਆਵੇਗਾ, ਜਦ ਤੀਕ ਕਿ ਉਹ ਇਸ ਚੰਗੀ ਜ਼ਮੀਨ ਉੱਤੋਂ ਜਿਹੜੀ ਯਹੋਵਾ ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਦਿੱਤੀ ਹੈ ਤੁਹਾਡਾ ਨਾਸ਼ ਨਾ ਕਰ ਦੇਵੇ। ਜਦ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਨੇਮ ਦੀ ਉਲੰਘਣਾ ਕਰੋਗੇ ਜਿਹਦਾ ਉਸਨੇ ਤੁਹਾਨੂੰ ਹੁਕਮ ਦਿੱਤਾ ਸੀ, ਅਤੇ ਤੁਸੀਂ ਜਾ ਕੇ ਦੂਜੇ ਦੇਵਤਿਆਂ ਦੀ ਉਪਾਸਨਾ ਕਰੋਗੇ ਅਤੇ ਉਹਨਾਂ ਦੇ ਅੱਗੇ ਮੱਥਾ ਟੇਕੋਗੇ, ਤਾਂ ਯਹੋਵਾ ਦਾ ਕ੍ਰੋਧ ਤੁਹਾਡੇ ਉੱਤੇ ਭੜਕ ਉੱਠੇਗਾ ਅਤੇ ਤੁਸੀਂ ਛੇਤੀ ਨਾਲ ਇਸ ਚੰਗੀ ਧਰਤੀ ਦੇ ਉੱਤੋਂ ਜਿਹੜੀ ਉਸਨੇ ਤੁਹਾਨੂੰ ਦਿੱਤੀ ਹੈ ਨਾਸ਼ ਹੋ ਜਾਓਗੇ। ਵਚਨ ਦੇ ਵਿੱਚ ਪੜ੍ਹਿਆ, ਖੁਦਾਵੰਦ ਯਹੋਵਾ ਪਰਮੇਸ਼ਰ ਕਹਿੰਦਾ ਕਹਿੰਦਾ ਕਿ ਜਿਹੜੇ ਦੇਸ਼ ਦਾ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਹੈ, ਜੋ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਹੈ, ਪ੍ਰਭੂ ਯੀਸ਼ੂ ਮਸੀਹ ਨੇ, ਯਹੋਵਾ ਪਰਮੇਸ਼ਰ ਨੇ ਬਹੁਤ ਵੱਡੇ ਵਾਅਦੇ ਕੀਤੇ। ਸਭ ਨਾਲੋਂ ਵੱਡਾ ਵਾਅਦਾ ਇਹੀ, ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਡੇ ਕੀ ਆ ਨਾਲ ਆ, ਜਿੱਥੇ ਤੂੰ ਜਾਵੇਂਗਾ ਮੈਂ ਤੁਹਾਡੇ ਕੀ ਆ ਨਾਲ ਆ, ਜਿੱਥੇ ਤੂੰ ਪੈਰ ਰੱਖੇਗਾ ਮੈਂ ਤੇਰੇ ਨਾਲ ਆ, ਜਿੱਥੇ ਵੀ ਤੂੰ ਜਾਵੇਂ ਮੈਂ ਤੈਨੂੰ ਸਫਲ ਕਰਾਂਗਾ। ਸਭ ਨਾਲੋਂ ਵੱਡਾ ਵਾਅਦਾ ਪਰਮੇਸ਼ਰ ਦਾ ਕਿ ਮੈਂ ਤੈਨੂੰ ਇਕੱਲਾ ਨਹੀਂ ਛੱਡਾਂਗਾ, ਮੈਂ ਤੈਨੂੰ ਨਹੀਂ ਤਿਆਗਾਂਗਾ। ਪ੍ਰਭੂ ਇਹਦੇ ਵਚਨ ਵਿੱਚ ਆਪਾਂ ਪੜ੍ਹਿਆ, ਪਰਮੇਸ਼ਰ ਕਹਿੰਦਾ ਪ੍ਰਭੂ ਇੱਥੇ ਰੱਖਦਾ ਪਿਆ, ਕਹਿੰਦਾ ਕੀ ਆ, ਮੈਂ ਚੰਗੀਆਂ ਗੱਲਾਂ ਵੀ ਤੁਹਾਨੂੰ ਦਵਾਂਗਾ ਤੇ ਮਾੜੀਆਂ ਗੱਲਾਂ ਵੀ ਤੁਹਾਡੇ ਉੱਤੇ ਲਿਆਵਾਂਗਾ। ਮਾੜੀਆਂ ਗੱਲਾਂ ਦਾ ਕਿਉਂ ਪਰਮੇਸ਼ਰ ਜ਼ਿਕਰ ਕਰ ਰਿਹਾ ਵਚਨ ਦੇ ਵਿੱਚ? ਪਰਮੇਸ਼ਰ ਕਹਿੰਦਾ ਕਿ ਮੈਂ ਫਿਰ ਤੁਹਾਡੇ ਉੱਤੇ ਬਿਪਤਾ ਵੀ ਲਿਆਵਾਂਗਾ। ਜਦ ਤੱਕ ਕਹਿੰਦਾ ਤੁਸੀਂ ਨਾਸ਼ ਨਾ ਹੋ ਜਾਵੋ, ਮੈਂ ਉਨਾ ਚਿਰ ਬਿਪਤਾ ਲਿਆਵਾਂਗਾ ਤੁਹਾਡੇ ਉੱਤੇ, ਜਿੰਨਾ ਚਿਰ ਪ੍ਰਭੂ ਕਹਿੰਦਾ ਮੈਂ ਧਰਤੀ ਉੱਤੋਂ ਤੁਹਾਡਾ ਨਾਮ ਨਾ ਮਿਟਾ ਦੇਵਾਂ, ਮੈਂ ਬਿਪਤਾ ਲੈ ਕੇ ਆਵਾਂਗਾ ਤੁਹਾਡੇ ਉੱਤੇ। ਕਿਉਂ ਪਰਮੇਸ਼ਰ ਬਿਪਤਾ ਦਾ ਜ਼ਿਕਰ ਕਰਦਾ ਪਿਆ? ਬਾਈਬਲ ਜੇਕਰ ਚੰਗੀਆਂ ਗੱਲਾਂ ਦਾ ਜ਼ਿਕਰ ਕਰਦੀ ਪਈ ਆ, ਬਰਕਤਾਂ ਤੇ ਆਸ਼ੀਸ਼ਾਂ ਦਾ ਜ਼ਿਕਰ ਕਰਦੀ ਪਈ, ਤਾਂ ਬਾਈਬਲ ਬਿਪਤਾਵਾਂ ਦਾ ਵੀ ਜ਼ਿਕਰ ਕਰਦੀ ਪਈ ਆ, ਸੰਕਟ ਦਾ ਜ਼ਿਕਰ ਕਰਦੀ ਪਈ, ਕਸ਼ਟ ਦਾ ਜ਼ਿਕਰ ਕਰਦੀ ਪਈ ਆ। ਉਹ ਕਿਸੇ ਮਨੁੱਖ ਦੇ ਵੱਲੋਂ ਨਹੀਂ, ਬਲਕਿ ਯਹੋਵਾ ਪਰਮੇਸ਼ਰ ਦੇ ਵੱਲੋਂ ਕਸ਼ਟ ਦਾ ਜ਼ਿਕਰ ਕਰਦੀ ਪਈ ਆ, ਬਿਪਤਾ ਦਾ ਜ਼ਿਕਰ ਕਰਦੀ ਪਈ ਕਿ ਪਰਮੇਸ਼ਰ ਦੇ ਵੱਲੋਂ ਬਿਪਤਾਵਾਂ ਆਉਣਗੀਆਂ, ਕਿਸੇ ਮਨੁੱਖ ਦੇ ਵੱਲੋਂ ਨਹੀਂ, ਪਰਮੇਸ਼ਰ ਦੇ ਵੱਲੋਂ ਬਿਪਤਾ ਆਉਣਗੀਆਂ। ਕਿਉਂ ਬਿਪਤਾ ਆਉਣਗੀਆਂ? ਜੇਕਰ ਤੁਸੀਂ ਹੁਕਮਾਂ ਦੀ ਪਾਲਣਾ ਨਹੀਂ ਕੀਤੀ। ਖੁਦਾ ਦਾ ਵਚਨ ਬਿਆਨ ਕਰਦਾ, ਪ੍ਰਭੂ ਕਹਿੰਦਾ ਮੈਂ ਤੁਹਾਡੇ ਤੇ ਬੁਰੀਆਂ ਗੱਲਾਂ ਵੀ ਲਿਆਵਾਂਗਾ, ਜਦ ਤੀਕ ਕਿ ਉਹ ਇਸ ਚੰਗੀ ਜ਼ਮੀਨ ਉੱਤੋਂ ਜਿਹੜੀ ਯਹੋਵਾ ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਦਿੱਤੀ ਤੁਹਾਡਾ ਨਾਸ਼ ਨਾ ਕਰ ਦੇਵੇ। ਪ੍ਰਭੂ ਕਹਿੰਦਾ ਮੈਂ ਬਿਪਤਾ ਵੀ ਤੁਹਾਡੇ ਉੱਤੇ ਲਿਆਵਾਂਗਾ। ਫਿਰ ਕਿਉਂ ਪਰਮੇਸ਼ਰ ਬਿਪਤਾ ਦਾ ਜ਼ਿਕਰ ਕਰਦਾ ਪਿਆ? ਇਹ ਇਸ ਕਰਕੇ ਬਿਪਤਾ ਦਾ ਜ਼ਿਕਰ ਕਰਦਾ ਪਿਆ, ਯਹੋਸ਼ੂਆ ਨੂੰ ਵੀ ਇਸ ਕਰਕੇ ਪ੍ਰਭੂ ਨੇ ਕਿਹਾ, ਕਹਿੰਦਾ ਜੇਕਰ ਤੂੰ ਕੀ ਆ ਮੇਰੀ ਵਿਵਸਥਾ ਤੋਂ ਦੂਰ ਨਾ ਹੋਵੇ। ਪ੍ਰਭੂ ਕਹਿੰਦਾ ਪਿਆ ਜੇਕਰ ਤੂੰ ਮੇਰੀ ਵਿਵਸਥਾ ਤੋਂ ਦੂਰ ਹੋ ਗਿਆ, ਫਿਰ ਮੈਂ ਤੇਰੇ ਉੱਤੇ ਕੀ ਆ ਬਿਪਤਾਵਾਂ ਲੈ ਕੇ ਆਵਾਂਗਾ। ਪਰ ਜੇਕਰ ਤੂੰ ਮੇਰੀ ਵਿਵਸਥਾ ਦੇ ਹੇਠ ਰਿਹਾ, ਮੇਰੇ ਅਧੀਨ ਰਿਹਾ, ਫਿਰ ਮੈਂ ਤੇਰੇ ਉੱਤੇ ਬਿਪਤਾ ਨਹੀਂ ਲੈ ਕੇ ਆਵਾਂਗਾ। ਤਾਂ ਵਚਨ ਬਿਆਨ ਕਰਦਾ, ਕਹਿੰਦਾ ਜੇਕਰ ਤੁਸੀਂ ਮੇਰੇ ਹੁਕਮਨਾਮੇ ਦੀ ਉਲੰਘਣਾ ਕੀਤੀ, ਆਪਣੇ ਮਨ ਦੇ ਨਾਲ ਮੈਨੂੰ ਨਹੀਂ ਪੁਕਾਰਿਆ, ਦੂਜੇ ਦੇਵਤਿਆਂ ਦੀ ਪੂਜਾ ਕੀਤੀ, ਦੂਜੇ ਦੇਵਤਿਆਂ ਦੀ ਸਹੁੰ ਖਾਧੀ, ਦੂਜੇ ਦੇਵਤਿਆਂ ਦੀ ਉਪਾਸਨਾ ਕੀਤੀ, ਤਾਂ ਪ੍ਰਭੂ ਕਹਿੰਦਾ ਮੈਂ ਤੁਹਾਡੇ ਉੱਤੇ ਕੀ ਆ ਬਿਪਤਾਵਾਂ ਲੈ ਕੇ ਆਵਾਂਗਾ, ਤੁਹਾਡਾ ਕੀ ਆ ਨਾਸ਼ ਕਰਾਂਗਾ। ਪਰਮੇਸ਼ਰ ਨਹੀਂ ਚਾਹੁੰਦਾ ਕਿ ਕੋਈ ਲੋਕ ਕੀ ਆ ਜਿਹੜੇ ਉਹਦੇ ਹੱਥਾਂ ਦੇ ਬਣਾਏ ਹੋਏ ਰਚਨਾ ਆ, ਉਹਦੇ ਹੱਥਾਂ ਬਣਾਏ ਹੋਏ ਆਦਮ ਤੇ ਹਵਾ ਆ, ਕਿ ਉਹ ਕਿਸੇ ਦੂਜੇ ਦੇਵਤਿਆਂ ਦੀ ਕੀ ਕਰਨ, ਉਪਾਸਨਾ ਕਰਨ। ਇਹ ਪਰਮੇਸ਼ਰ ਦਾ ਹੁਕਮ ਆ ਕਿ ਤੁਸੀਂ ਕਿਸੇ ਦੀ ਵੀ ਮੇਰੇ ਤੋਂ ਇਲਾਵਾ ਕੀ ਆ ਉਪਾਸਨਾ ਨਹੀਂ ਕਰ ਸਕਦੇ। ਵਚਨ ਦੇ ਵਿੱਚ ਲਿਖਿਆ, ਸਾਫ਼ ਤਰ੍ਹਾਂ ਲਿਖਿਆ ਵਚਨ ਦੇ ਵਿੱਚ, ਵਚਨ ਸਿੱਧੀ ਤਰ੍ਹਾਂ ਡਾਇਰੈਕਟ ਦੱਸਦਾ ਪਿਆ ਆ, ਕੋਈ ਝੂਠ ਨਹੀਂ ਦੱਸਦਾ ਪਿਆ ਵਚਨ। ਵਚਨ ਕਹਿੰਦਾ ਤੁਸੀਂ ਜਾ ਕੇ ਦੂਜੇ ਦੇਵਤਿਆਂ ਦੀ ਉਪਾਸਨਾ ਕਰੋਗੇ ਅਤੇ ਉਹਨਾਂ ਦੇ ਅੱਗੇ ਮੱਥਾ ਟੇਕੋਗੇ ਤਾਂ ਯਹੋਵਾ ਦਾ ਕ੍ਰੋਧ ਤੁਹਾਡੇ ਉੱਤੇ ਭੜਕ ਉੱਠੇਗਾ ਅਤੇ ਤੁਸੀਂ ਛੇਤੀ ਨਾਲ ਇਸ ਚੰਗੀ ਧਰਤੀ ਦੇ ਉੱਤੋਂ ਜਿਹੜੀ ਉਸਨੇ ਤੁਹਾਨੂੰ ਦਿੱਤੀ ਨਾਸ਼ ਹੋ ਜਾਓਗੇ। ਪਰਮੇਸ਼ਰ ਕਹਿੰਦਾ ਪਿਆ ਕਿ ਜੇਕਰ ਤੁਸੀਂ ਮੇਰੇ ਤੋਂ ਇਲਾਵਾ ਯਹੋਵਾ ਪਰਮੇਸ਼ਰ ਨੂੰ ਛੱਡ ਕੇ, ਪ੍ਰਭੂ ਯਿਸੂ ਮਸੀਹ ਨੂੰ ਛੱਡ ਕੇ, ਪਵਿੱਤਰ ਆਤਮਾ ਦੀ ਉਪਾਸਨਾ ਨੂੰ ਛੱਡ ਕੇ ਜੇਕਰ ਤੁਸੀਂ ਕਿਸੇ ਦੀ ਉਪਾਸਨਾ ਕਰੋਗੇ ਤਾਂ ਪਰਮੇਸ਼ਰ ਕਹਿੰਦਾ ਮੈਂ ਤੁਹਾਡਾ ਕੀ ਆ ਨਾਸ਼ ਕਰਾਂਗਾ। ਪਰਮੇਸ਼ਰ ਕਲੀਸਿਆਵਾਂ ਨੂੰ ਕਹਿ ਰਿਹਾ ਆ, ਪਰਮੇਸ਼ਰ ਆਪਣੇ ਲੋਕਾਂ ਨੂੰ ਕਹਿੰਦਾ ਪਿਆ, ਕਹਿੰਦਾ ਜੇਕਰ ਤੁਸੀਂ ਮੈਨੂੰ ਛੱਡ ਕੇ, ਜਿਉਂਦੇ ਖੁਦਾ ਨੂੰ ਛੱਡ ਕੇ ਕਿਸੇ ਹੋਰ ਦੀ ਉਪਾਸਨਾ ਕਰੋਗੇ, ਤਾਂ ਪ੍ਰਭੂ ਕਹਿੰਦਾ ਮੈਂ ਤੁਹਾਡਾ ਕੀ ਨਾਸ਼ ਕਰਾਂਗਾ। ਸਭ ਨਾਲੋਂ ਹੁਕਮ ਪਹਿਲਾਂ ਇਹ ਆ ਪਰਮੇਸ਼ਰ ਦਾ ਕਿ ਮੇਰੇ ਤੋਂ ਇਲਾਵਾ ਤੁਹਾਡੇ ਕੀ ਆ ਦੂਜੇ ਦੇਵੀ ਦੇਵਤੇ ਨਾ ਹੋਣ। ਪ੍ਰਭੂ ਕਹਿੰਦਾ ਨਾ ਆਕਾਸ਼ ਦੇ ਉੱਤੇ ਤੇ ਨਾ ਹੀ ਧਰਤੀ ਦੇ ਉੱਤੇ ਕਿਸੇ ਦੀ ਉਪਾਸਨਾ ਨਹੀਂ ਕਰਨੀ, ਨਾ ਜਾਨਵਰ ਦੀ, ਨਾ ਮਨੁੱਖ ਦੀ, ਕਿਸੇ ਦੀ ਪ੍ਰਭੂ ਕਹਿੰਦਾ ਉਪਾਸਨਾ ਨਹੀਂ ਕਰਨੀ, ਕਿਸੇ ਦੇ ਅੱਗੇ ਮੱਥਾ ਨਹੀਂ ਟੇਕਣਾ। ਜੇਕਰ ਤੁਸੀਂ ਅੱਜ ਜੀਵਨ ਦੇ ਵਿੱਚ ਸਫਲ ਹੋਣਾ ਚਾਹੁੰਦੇ ਆ, ਜੇਕਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਰ ਸਾਡੇ ਰਾਹਾਂ ਨੂੰ ਮੁਬਾਰਕ ਕਰੇ, ਤਾਂ ਤੁਹਾਨੂੰ ਕੀ ਆ ਪਰਮੇਸ਼ਰ ਦੀ ਉਪਾਸਨਾ ਕਰਨੀ ਪੈਣੀ, ਪਰਮੇਸ਼ਰ ਨੂੰ ਕੀ ਆ ਪੁਕਾਰਨਾ ਪੈਣਾ, ਸੱਚੇ ਖੁਦਾ ਨੂੰ ਜਾਣਨਾ ਪੈਣਾ ਕਿ ਇਹ ਜ਼ਮੀਨ ਅਸਮਾਨ ਦਾ ਬਣਾਉਣ ਵਾਲਾ ਖੁਦਾ ਕੌਣ ਆ, ਉਸ ਬਣਾਉਣ ਵਾਲੇ ਖੁਦਾ ਦਾ ਨਾਮ ਕੀ ਆ, ਉਸ ਖੁਦਾ ਨੂੰ ਜਾਣਨਾ ਪੈਣਾ ਆ, ਉਸ ਖੁਦਾ ਦੇ ਕੋਲੋਂ ਮੰਗਣਾ ਪੈਣਾ, ਪਰਮੇਸ਼ਰ ਸਾਨੂੰ ਦੱਸ ਸੱਚਾ ਖੁਦਾ ਕੌਣ ਆ। ਇਸ ਧਰਤੀ ਉੱਤੇ ਬਹੁਤ ਸਾਰੇ ਦੇਵਤੇ ਕਹਾਉਂਦੇ ਆ, ਇਸ ਧਰਤੀ ਉੱਤੇ ਬਹੁਤ ਸਾਰੇ ਰੱਬੀ ਦਿਖਾਉਂਦੇ ਆ, ਪਰ ਤੁਹਾਨੂੰ ਕੀ ਆ ਪਤਾ ਹੋਣਾ ਚਾਹੀਦਾ ਕਿ ਬਿਵਸਥਾ ਕੀ ਦੱਸਦੀ ਪਈ ਆ ਕਿ ਇਸ ਧਰਤੀ ਦਾ ਤੇ ਅਸਮਾਨ ਦਾ ਪਰਮੇਸ਼ਰ ਕੌਣ ਆ। ਸਾਨੂੰ ਧਰਤੀ ਉੱਤੇ ਭੇਜਣ ਵਾਲਾ ਸਾਡੇ ਮਗਰ ਸਾਡਾ ਪਰਮੇਸ਼ਰ ਕੌਣ ਆ, ਸਾਨੂੰ ਆਪਣੇ ਹੱਥਾਂ ਦੁਆਰਾ ਰਚਣ ਵਾਲਾ ਖੁਦਾ ਇਸ ਸਾਡਾ ਪਰਮੇਸ਼ਰ ਕੌਣ ਆ, ਸਾਡੀ ਮਾਂ ਦੀ ਕੁੱਖ 'ਚ ਪਹਿਲੇ ਰੱਖਣ ਵਾਲਾ ਪਰਮੇਸ਼ਰ ਕੌਣ ਆ, ਸਾਨੂੰ ਇਸ ਧਰਤੀ ਉੱਤੇ ਸੰਭਾਲਣ ਵਾਲਾ ਖੁਦਾ ਕੌਣ ਆ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਪਰਮੇਸ਼ਰ ਕੀ ਆ, ਕੌਣ ਆ। ਪਰ ਬਾਈਬਲ ਜ਼ਿਕਰ ਕਰਦੀ ਕਿ ਬਾਈਬਲ ਕਹਿੰਦੀ ਕੋਈ ਦੇਵਤੀ ਹੈ ਜਿਹੜਾ ਕੀ ਆ ਦੇਵੀ ਦੇਵਤਾ ਪਰਮੇਸ਼ਰ ਨਹੀਂ ਆ। ਬਾਈਬਲ ਕਹਿੰਦੀ ਸਿਰਫ ਔਰ ਸਿਰਫ ਤੁਹਾਡਾ ਯਹੋਵਾ ਪਰਮੇਸ਼ਰ ਹੀ ਪਰਮੇਸ਼ਰ ਆ। ਖੁਦਾ ਦਾ ਵਚਨ ਕਹਿੰਦਾ ਤੁਹਾਡਾ ਇੱਕੋ ਹੀ ਪਰਮੇਸ਼ਰ ਆ, ਉਹ ਕੌਣ ਆ? ਯਹੋਵਾ ਪਰਮੇਸ਼ਰ ਆ, ਉਹ ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਆ। ਕੋਈ ਪਰਮੇਸ਼ਰ ਦਾ ਜ਼ਿਕਰ ਨਹੀਂ ਕਰਦਾ ਪਿਆ ਪ੍ਰਭੂ। ਪ੍ਰਭੂ ਕਹਿੰਦਾ ਮੈਂ ਇਕੱਲਾ ਹੀ ਪਰਮੇਸ਼ਰ ਆ। ਕੂਚ ਦੇ ਵਿੱਚ ਲਿਖਿਆ, ਖੁਦਾਵੰਦ ਦੇ ਵਚਨ 'ਚ ਲਿਖਿਆ, ਖੁਦਾਵੰਦ ਕਹਿੰਦਾ ਯਹੋਵਾ ਪਰਮੇਸ਼ਰ ਦਾ ਰਾਜ ਸਦਾ ਦਾ ਰਾਜ ਹੋਵੇਗਾ। ਪ੍ਰਭੂ ਯਿਸੂ ਮਸੀਹ ਕਹਿੰਦੇ, ਯਹੋਵਾ ਪਰਮੇਸ਼ਰ ਕਹਿੰਦੇ ਮੇਰਾ ਰਾਜ ਜਿਹੜਾ ਕੀ ਆ ਸਦਾ ਦਾ ਰਾਜ ਆ। ਪਰਮੇਸ਼ਰ ਕਹਿੰਦਾ ਮੇਰਾ ਰਾਜ ਸਦਾ ਦਾ ਰਾਜ ਹੋਵੇਗਾ। ਤੁਸੀਂ ਖੁਦਾ ਨੂੰ ਪੁਕਾਰੋ, ਖੁਦਾ ਦੇ ਕੋਲੋਂ ਮੰਗੋ ਕਿ ਖੁਦਾਵੰਦ ਸਾਡੇ ਰਾਹਾਂ ਨੂੰ ਕੀ ਆ ਸਫਲ ਬਣਾ, ਸਾਡੀ ਜ਼ਿੰਦਗੀ ਨੂੰ ਕੀ ਆ ਸਫਲ ਬਣਾ, ਸਾਡੀ ਜ਼ਿੰਦਗੀ ਨੂੰ ਕੀ ਆ ਮੁਬਾਰਕ ਕਰ। ਸਾਰੀ ਕਲੀਸਿਆ ਮਾ ਪੁਕਾਰੇ, ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਪੁਕਾਰੋ, ਗੋਡਿਆਂ ਦੇ ਭਾਰ ਆ ਕੇ ਪੁਕਾਰੋ ਪਰਮੇਸ਼ਰ ਨੂੰ, ਪ੍ਰਭੂ ਸਾਡੀ ਜ਼ਿੰਦਗੀ ਨੂੰ ਮੁਬਾਰਕ ਕਰ, ਸਾਡੇ ਪਰਿਵਾਰਾਂ ਨੂੰ ਮੁਬਾਰਕ ਕਰ। ਕੱਲਾ ਧਨ ਦੌਲਤ ਨੂੰ ਨਾ ਮੰਗੋ ਕਿ ਜੇ ਧਨ ਦੌਲਤ ਪਰਮੇਸ਼ਰ ਨੇ ਦੇ ਦਿੱਤਾ ਸ਼ਾਇਦ ਸਾਡੇ ਉੱਤੇ ਪਰਮੇਸ਼ਰ ਦੀ ਕੀ ਆ ਕਿਰਪਾ ਆ। ਇਹ ਕਿਰਪਾ ਨਹੀਂ ਹੈ ਪਰਮੇਸ਼ਰ ਦੀ, ਇਹ ਤਾਂ ਤੁਹਾਡੀਆਂ ਜ਼ਰੂਰਤਾਂ ਆ ਜੋ ਪਰਮੇਸ਼ਰ ਤੁਹਾਡੀਆਂ ਪੂਰੀਆਂ ਕਰ ਰਿਹਾ ਹੈ। ਪਰ ਇਹਨਾਂ ਜ਼ਰੂਰਤਾਂ ਤੋਂ ਵੱਧ ਕੇ ਆ ਖੁਦਾ ਨੂੰ ਪ੍ਰਾਪਤ ਕਰਨਾ, ਖੁਦਾ ਨੂੰ ਕੀ ਆ ਪ੍ਰਾਪਤ ਕਰਨਾ, ਖੁਦਾ ਦੇ ਨਾਲ ਆਪਣਾ ਸਮਾਂ ਬਿਤਾਉਣਾ ਤਾਂ ਕਿ ਉਹ ਸਵਰਗ ਰਾਜ ਵਿੱਚ ਕੀ ਆ ਤੁਹਾਡਾ welcome ਕਰੇ, ਤੁਹਾਡਾ ਕੀ ਆ ਸਵਾਗਤ ਕਰੇ।
ਖੁਦਾ ਨੂੰ ਪੁਕਾਰੋ ਕਿ ਖੁਦਾਵੰਦ ਸਾਡੀ ਕੀ ਆ ਸਹਾਇਤਾ ਕਰ, ਸਾਡੇ ਰਾਹਾਂ ਨੂੰ ਕੀ ਆ ਸਫਲ ਕਰ। ਅੱਜ ਵਚਨ ਵੀ ਇਹੀ ਆ ਕਿ ਆਪਣੇ ਰਾਹਾਂ ਨੂੰ ਕੀ ਆ ਸਫਲ ਬਣਾਉਣਾ। ਕਿਸ ਤਰ੍ਹਾਂ ਆਪਣੇ ਰਾਹਾਂ ਨੂੰ ਸਫਲ ਬਣਾਉਣਾ ਤੁਸੀਂ? ਯਹੋਸ਼ੂਆ ਨੂੰ ਕਹਿੰਦਾ ਪ੍ਰਭੂ, ਕਹਿੰਦਾ ਤੂੰ ਆਪਣੇ ਮਾਰਗਾਂ ਦੇ ਵਿੱਚ ਸਫਲ ਹੋਵੇਗਾ, ਪਰ ਰੱਖੀ ਪ੍ਰਭੂ ਨੇ ਕੀ ਰੱਖਿਆ? ਹੁਕਮਨਾਮਾ। ਪ੍ਰਭੂ ਨੇ ਇੱਕ ਕੀ ਆਪਣਾ ਹੁਕਮਨਾਮਾ ਰੱਖਿਆ ਤਾਂ ਤੂੰ ਸਫਲ ਬਣਾਵੇਗਾ। ਜੇਕਰ ਅੱਜ ਕੋਈ ਤੁਹਾਨੂੰ ਕਹਿਣ, ਜਿੰਨੇ ਵੀ ਲੋਕ ਇਸ ਧਰਤੀ ਉੱਤੇ ਕਹਿਣ ਕਿ ਤੁਸੀਂ ਰਾਹਾਂ ਦੇ ਵਿੱਚ ਸਫਲ ਹੋਗੇ, ਤਾਂ ਉਹ ਪੱਕਾ ਨਹੀਂ ਹੈ ਸਫਲ ਹੋਵੇ। ਪਰ ਜੇਕਰ ਖੁਦਾਵੰਦ ਕਹਿ ਰਿਹਾ ਤੇ ਸਫਲ ਹੋਵੋਗੇ, ਪਰ ਸਫਲ ਤੋਂ ਪਹਿਲਾਂ ਪਰਮੇਸ਼ਰ ਆਪਣੇ ਹੁਕਮ ਨੂੰ ਰੱਖ ਰਿਹਾ ਹੈ। ਜੇਕਰ ਤੁਸੀਂ ਖੁਦਾ ਦੇ ਹੁਕਮ ਦੀ ਪਾਲਣਾ ਕਰੋਗੇ, ਖੁਦਾ ਦੇ ਹੁਕਮ ਤੇ ਚੱਲੋਗੇ, ਤਾਂ ਤੁਸੀਂ ਕੀ ਆਪਣੇ ਜੀਵਨ ਦੇ ਵਿੱਚ ਸਫਲ ਹੋਵੋਗੇ, ਜ਼ਰੂਰ ਸਫਲ ਹੋਵੋਗੇ। ਤੁਹਾਡੇ ਇੱਕ ਇੱਕ ਬੋਲ ਖੁਦਾਵੰਦ ਮੁਬਾਰਕ ਕਰੇਗਾ, ਇੱਕ ਇੱਕ ਲਫ਼ਜ਼ ਖੁਦਾਵੰਦ ਤੁਹਾਡੇ ਕੀ ਆ ਮੁਬਾਰਕ ਕਰੇਗਾ। ਖੁਦਾ ਦਾ ਧੰਨਵਾਦ ਜੋ ਖੁਦਾਵੰਦ ਆਪਣੇ ਵਚਨ ਦੇ ਦੁਆਰਾ ਸਾਨੂੰ ਸਿਖਾਉਂਦਾ ਹੈ, ਆਪਣੇ ਵਚਨ ਦੁਆਰਾ ਜੋ ਖੁਦਾਵੰਦ ਸਾਨੂੰ ਗੱਲਬਾਤ ਕਰਦਾ ਹੈ, ਆਪਣੇ ਵਚਨ ਦੁਆਰਾ ਜੋ ਖੁਦਾਵੰਦ ਸਾਨੂੰ ਸਾਡੇ ਲਈ ਆਪਣੇ ਰਾਹਾਂ ਨੂੰ ਖੋਲਦਾ ਹੈ। ਖੁਦਾ ਦਾ ਧੰਨਵਾਦ ਹੋ, ਖੁਦਾ ਦੀ ਵਡਿਆਈ ਹੋ। ਇਸ ਵਚਨ ਦੇ ਦੁਆਰਾ ਖੁਦਾਵੰਦ ਤੁਹਾਨੂੰ ਕੀ ਆ ਆਸ਼ੀਸ਼ ਤੇ ਬਰਕਤ ਦੇਵੇ। ਆਓ ਆਪਾਂ ਦੁਆ ਦੇ ਵੱਲ ਜਾਵਾਂਗੇ। ਸਰਵ ਸ਼ਕਤੀਮਾਨ ਪਰਮੇਸ਼ਵਰ, ਜਿੰਦਾ ਖੁਦਾਵੰਦ, ਅਲਫਾ ਓਮੇਗਾ ਪਰਮੇਸ਼ਵਰ, ਆਦਿ ਔਰ ਅੰਤ ਮੇਰੇ ਪ੍ਰਭੂ ਜੀ, ਇਹ ਤੇਰਾ ਦਿਲ ਦੀ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਮੇਰੇ ਪ੍ਰਭੂ, ਤੇਰਾ ਸ਼ੁਕਰ ਕਰਦੇ ਖੁਦਾਵੰਦ, ਤੁਹਾਡੀ ਵਡਿਆਈ ਹੋਵੇ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਰ ਮੇਰੇ ਪ੍ਰਭੂ, ਅੱਜ ਤੁਹਾਡੇ ਵਚਨ ਵਿੱਚ ਸਿੱਖਿਆ ਮੇਰੇ ਪ੍ਰਭੂ, ਜੋ ਤੁਹਾਡਾ ਵਚਨ ਕਹਿੰਦਾ ਮੇਰੇ ਪ੍ਰਭੂ ਜੀ ਕਿ ਤੁਸੀਂ ਮੇਰੇ ਹੁਕਮਨਾਮੇ ਦੇ ਉੱਤੇ ਚੱਲੋ, ਮੇਰੇ ਵਚਨ ਦੇ ਉੱਤੇ ਚੱਲੋ, ਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਆ ਸਫਲ ਹੋਵੋਗੇ, ਤੁਹਾਡਾ ਹਰ ਇੱਕ ਕੰਮ ਸਫਲ ਹੋਵੇਗਾ। ਪ੍ਰਭੂ ਜੀ ਆ ਸਾਡੇ ਰਾਹਾਂ ਨੂੰ ਸਫਲ ਕਰ ਮੇਰੇ ਪ੍ਰਭੂ। ਜਦੋਂ ਵੀ ਅਸੀਂ ਤੁਹਾਨੂੰ ਤੱਕੀਏ, ਪੁਕਾਰੀਏ, ਤੁਹਾਡੇ ਅੱਗੇ ਬੇਨਤੀਆਂ ਕਰੀਏ ਪ੍ਰਭੂ, ਸਾਡੇ ਇੱਕ ਇੱਕ ਬੋਲ ਮੇਰੇ ਖੁਦਾ, ਸਾਡੇ ਇੱਕ ਇੱਕ ਲਫ਼ਜ਼ ਮੇਰੇ ਖੁਦਾ, ਸਾਡੇ ਇੱਕ ਇੱਕ ਦੁਆ ਮੇਰੇ ਖੁਦਾ ਤੇਰੇ ਹਜ਼ੂਰ ਦੇ ਵਿੱਚ ਪਹੁੰਚੇ ਪ੍ਰਭੂ। ਇੱਕ ਇੱਕ ਦਾ ਉੱਤਰ ਸਾਨੂੰ ਮਿਲੇ ਮੇਰੇ ਪ੍ਰਭੂ, ਇੱਕ ਇੱਕ ਪ੍ਰਾਰਥਨਾ ਦਾ ਉੱਤਰ ਸਾਨੂੰ ਮਿਲੇ ਪ੍ਰਭੂ। ਅਸੀਂ ਆਪਣੇ ਮਾਰਗਾਂ ਦੇ ਵਿੱਚ ਸਫਲ ਹੋਈਏ ਮੇਰੇ ਪ੍ਰਭੂ ਜੀ। ਜਿੰਨੇ ਵੀ ਤੇਰੇ ਵਚਨ ਨੂੰ ਸੁਣਨ ਮੇਰੇ ਪ੍ਰਭੂ, ਤੇਰੇ ਕਲਾਮ ਨੂੰ ਜਾਣਨ ਮੇਰੇ ਪ੍ਰਭੂ, ਤੇਰੇ ਕਲਾਮ ਦੇ ਵਿੱਚੋਂ ਸਿੱਖਣ ਮੇਰੇ ਪ੍ਰਭੂ, ਤੁਹਾਡੇ ਲਈ ਆਸ਼ੀਸ਼ ਨੂੰ ਮੰਗਦਾ ਪ੍ਰਭੂ, ਤੁਹਾਡੇ ਕੋਲੋਂ ਆਸ਼ੀਸ਼ ਨੂੰ ਮੰਗਦਾ ਪ੍ਰਭੂ ਕਿ ਸਭਨਾਂ ਦੇ ਉੱਤੇ ਤੇਰੀ ਆਸ਼ੀਸ਼ ਹੋਵੇ ਪ੍ਰਭੂ। ਸਭਨਾਂ ਦੇ ਜੀਵਨ ਨੂੰ ਬਲੈਸ ਕਰ, ਸਭਨਾਂ ਦੇ ਜੀਵਨ ਪੁਕਾਰਨ ਵਾਲੇ ਬਣਾ ਮੇਰੇ ਪ੍ਰਭੂ, ਸਭਨਾਂ ਦੇ ਜੀਵਨ ਬਰਕਤ ਵਾਲੇ ਬਣਾ ਮੇਰੇ ਪ੍ਰਭੂ, ਸਭਨਾਂ ਦੇ ਮਨਾਂ ਨੂੰ ਚੇਂਜ ਕਰ ਪ੍ਰਭੂ, ਸਭਨਾਂ ਦੇ ਦਿਲਾਂ ਨੂੰ ਚੇਂਜ ਕਰ ਮੇਰੇ ਪ੍ਰਭੂ। ਤੁਹਾਡੇ ਵਚਨ ਦੇ ਵਿੱਚ ਮੇਰੇ ਪ੍ਰਭੂ ਲਿਖਿਆ, ਆਪਣੇ ਦਿਲਾਂ ਨੂੰ ਪਾੜੋ ਤੇ ਯਹੋਵਾ ਨੂੰ ਭਾਲੋ, ਪੂਰੇ ਵਰਤ ਦੇ ਨਾਲ, ਰੋਣ ਦੇ ਨਾਲ, ਪਿੱਟਣ ਦੇ ਨਾਲ ਯਹੋਵਾ ਨੂੰ ਭਾਲੋ। ਪ੍ਰਭੂ ਜੀ, ਲੋਕ ਤੇਰੇ ਅੱਗੇ ਝੁਕਣ ਮੇਰੇ ਪ੍ਰਭੂ, ਦਿਲ ਖੋਲ੍ਹ ਕੇ ਤੇਰੇ ਅੱਗੇ ਆਉਣ ਮੇਰੇ ਪ੍ਰਭੂ, ਮਨ ਦੇ ਨਾਲ ਆਉਣ ਮੇਰੇ ਪ੍ਰਭੂ। ਜਦੋਂ ਮਨ ਦੇ ਨਾਲ ਪੁਕਾਰਨ ਪ੍ਰਭੂ, ਤੇਰਾ ਪ੍ਰੇਮ ਮੇਰੇ ਪ੍ਰਭੂ, ਤੇਰਾ ਪਿਆਰ ਮੇਰੇ ਪ੍ਰਭੂ ਉਹਨਾਂ ਦੇ ਉੱਤੇ ਝਲਕੇ ਮੇਰੇ ਪ੍ਰਭੂ ਜੀ। ਤੇਰਾ ਪ੍ਰੇਮ ਉਹਨਾਂ ਤੇ ਪ੍ਰਗਟ ਹੋਵੇ ਪ੍ਰਭੂ, ਉਹ ਜਾਣਨ ਕਿ ਸੱਚਾ ਖੁਦਾ ਤੂੰ ਹੀ ਹੋ ਪ੍ਰਭੂ, ਸਾਨੂੰ ਰਚਣ ਵਾਲਾ ਪਰਮੇਸ਼ਰ ਤੂੰ ਹੀ ਹੋ ਪ੍ਰਭੂ, ਸਾਨੂੰ ਬਰਕਤ ਦੇਣ ਵਾਲਾ ਪਰਮੇਸ਼ਰ ਤੂੰ ਹੀ ਹੋ ਪ੍ਰਭੂ ਜੀ। ਅਸੀਂ ਤੇਰਾ ਧੰਨਵਾਦ ਕਰਦੇ ਖੁਦਾਵੰਦ, ਤੇਰਾ ਸ਼ੁਕਰ ਕਰਦੇ ਪ੍ਰਭੂ। ਇਸ ਕਲਾਮ ਦੇ ਦੁਆਰਾ ਬਰਕਤ ਤੇ ਅਸ਼ੀਸ਼ ਦਿਓ, ਤੁਹਾਡੀ ਵੱਡੀ ਬਰਕਤ ਹੋਵੇ ਪ੍ਰਭੂ, ਕਿਰਪਾ ਤੇ ਕਿਰਪਾ ਹੋਵੇ ਪ੍ਰਭੂ ਜੀ। ਇਹ ਦੁਆ ਬੇਨਤੀਆਂ ਨੂੰ ਸੁਣੋ ਤੇ ਕਬੂਲ ਕਰੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ। ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ। ਗੋਡ ਬਲੈਸ you. ਖੁਦਾ ਦਾ ਧੰਨਵਾਦ ਹੋ, ਖੁਦਾ ਦੀ ਤਾਰੀਫ ਹੋ, ਖੁਦਾ ਦੀ ਵਡਿਆਈ ਹੋ। ਸਾਰਿਆਂ ਨੂੰ ਜੈ ਮਸੀਹ ਦੀ। ਖੁਦਾਵੰਦ ਸਭਨਾਂ ਨੂੰ ਬਰਕਤ ਤੇ ਅਸ਼ੀਸ਼ ਦੇਵੇ।